ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਪਰਮੇਸ਼ਰ ਕਾਇਮ ਦਾਇਮ ਸਦਾ ਹੈ, ਉਹ ਤੁਹਾਡਾ ਪਿਤਾ ਹੈ, ਆਪਾਂ ਉਹਦੇ ਬੱਚੇ ਹਾਂ। ਤੁਮ ਮਾਤ ਪਿਤਾ ਹਾਂ ਬਾਰਕ ਤੇਰੇ, ਫਿਕਰ ਨਾ ਕਰੋ, ਸਭ ਕੁਝ ਵਾਹਿਗੁਰੂ ਕਰਨ ਵਾਲਾ ਹੈ। ਜਿਹੜਾ ਬੰਦੇ ਨੂੰ ਭਰਮ ਪੈਂਦਾ ਨਾ ਵੀ ਵਾਹਿਗੁਰੂ ਕੁਝ ਕਰੇਗਾ ਜਾਂ ਨਾ ਕਰੇਗਾ, ਇਹਨੂੰ ਮਾਇਆ ਕਹਿੰਦੇ ਨੇ। ਇਹ ਮਾਇਆ ਹਰ ਸਮੇਂ, ਜਿਵੇਂ ਕਹਿੰਦੇ ਨਾ ਵੀ ਚਿੱਤਰ ਗੁਪਤ, ਚਿੱਤ ਅਤੇ ਗੁਪਤ ਦੋਨੇ ਕਹਿੰਦੇ ਮੋਢਿਆਂ ਤੇ ਬੈਠੇ ਨੇ। ਮਾਇਆ ਬੰਦੇ ਦੇ ਹਮੇਸ਼ਾ ਸਿਰ ਵਿੱਚ ਬੈਠੀ ਰਹਿੰਦੀ ਹੈ। ਜਿਹੜਾ ਪਰਮਾਤਮਾ ਦੀ ਸੱਤ, ਵਾਹਿਗੁਰੂ ਦੇ ਸੱਤ ਤੋਂ ਉਲਟ ਚੀਜ਼ ਹੈ, ਜਿਵੇਂ ਧੁੱਪ ਤੇ ਛਾਇਆ ਹੈ, ਇਸ ਤਰ੍ਹਾਂ ਵਾਹਿਗੁਰੂ ਤੇ ਮਾਇਆ ਹੈ। ਇੱਕ ਵਾਹਿਗੁਰੂ ਹੈ, ਇੱਕ ਉਹਦੀ ਮਾਇਆ। ਇਹ ਮਾਇਆ ਬੰਦੇ ਨੂੰ ਭੁਲਾਉਂਦੀ ਹੈ। ਜਿਹੜਾ ਬੰਦਾ ਮਾਇਆ ਵਿੱਚ ਬੈਠ ਕੇ ਵਾਹਿਗੁਰੂ ਨੂੰ ਯਾਦ ਕਰਦਾ ਹੈ, ਜਿਵੇਂ ਤੱਤੀ ਤਵੀ ਤੇ ਬੈਠਣਾ ਮਾਇਆ ਹੈ, ਤੇ ਮਾਇਆ ਦੇ ਵਿੱਚ ਹੀ ਪਰਮੇਸ਼ਰ ਦੇ ਨਾਲ ਸਮਾਧੀ ਲਾਉਣੀ, ਤੇਰਾ ਕੀਆ ਮੀਠਾ ਲੱਗੈ, ਉਹ ਸੱਤ ਹੈ। ਜਿਵੇਂ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ, ਇਹ ਮਾਇਆ ਹੈ। ਨੀਹਾਂ ਦੇ ਵਿੱਚ ਹੀ ਵਾਹਿਗੁਰੂ ਤੇ ਅਡੋਲ ਨਿਸ਼ਚਾ ਰੱਖਣਾ, ਸਿਦਕ ਰੱਖਣਾ, ਇਹ ਸੱਤ ਹੈ। ਮਾਇਆ ਵਿੱਚ ਕਿਵੇਂ ਸੱਤ ਰਹਿਣਾ? ਸੋ ਮਾਇਆ ਨੂੰ ਇਹ ਛਾਇਆ ਜਾਣਨਾ ਹੈ ਵਾਹਿਗੁਰੂ ਦੀ। ਜੇ ਵਾਹਿਗੁਰੂ ਨਹੀਂ ਹੈਗੀ ਤਾਂ ਮਾਇਆ ਵੀ ਨਹੀਂ, ਕੱਲੀ ਮਾਇਆ ਕੁਛ ਨਹੀਂ। ਵਾਹਿਗੁਰੂ ਦੇ ਵਾਹਿਗੁਰੂ ਦਾ ਪਰਛਾਵਾਂ ਹੈ ਮਾਇਆ। ਜੇ ਤੁਸੀਂ ਇਕੱਲੇ ਪਰਛਾਵੇਂ ਨੂੰ ਫੜੋਗੇ ਤੁਹਾਨੂੰ ਕੁਛ ਨਹੀਂ ਮਿਲਣਾ। ਜੇ ਤੁਸੀਂ ਵਾਹਿਗੁਰੂ ਨੂੰ ਫੜੋਗੇ, ਛਾਇਆ ਵੀ ਹੱਥ ਆਉਣੀ ਆ, ਮਾਇਆ ਵੀ ਹੱਥ ਆਉਣੀ ਆ, ਸਭ ਤਰ੍ਹਾਂ ਦੀ। ਸੋ ਬੰਦਾ ਡੋਲਣ ਕਰਕੇ ਬਹੁਤ ਕੁਛ ਕਰਦਾ। ਜਿਨ੍ਹਾਂ ਨੇ ਆਪਦੇ ਕਾਰਜ ਸੰਵਾਰੇ ਨੇ, ਉਹ ਕਿੰਨਾ ਕੁ ਭਰੋਸਾ ਸੀ ਵਾਹਿਗੁਰੂ ਤੇ, ਅਕਾਲ ਪੁਰਖ ਤੇ, ਅੱਲਾ ਤੇ, ਰਾਮ ਤੇ। ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਨੇ ਸੰਸਾਰ ਚਲਾਇਆ। ਗੁਰੂ ਸਾਹਿਬ ਸਾਨੂੰ ਭਰੋਸਾ ਦਿੰਦੇ ਨੇ, ਸਿਰ ਸਿਰ ਰਿਜ਼ਕ ਸਮਾਏ ਠਾਕੁਰ, ਵੀ ਸਿਰਜਣਾ ਕਰਕੇ ਆਪੇ ਉਹਨਾਂ ਨੂੰ ਸੰਵਾਰਦਾ ਮਾਰ ਆਪੇ ਪਾਲਦਾ। ਪੈਗੰਬਰ ਹਜ਼ਰਤ ਮੁਹੰਮਦ ਜੀ ਹੋਏ ਨੇ ਮੁਸਲਮਾਨਾਂ ਦੇ ਵਿੱਚ, ਉਹਨਾਂ ਦੇ ਨਬੀ ਹੋਏ ਨੇ, ਜਿਨ੍ਹਾਂ ਦਾ ਜਨਮ ਪੰਜ ਸੌ ਸੱਤਰ ਈਸਵੀ ਵਿੱਚ ਹੋਇਆ ਤੇ ਉਹਨਾਂ ਦਾ ਸਰੀਰ ਛੱਡਣਾ, ਜਿਹਨੂੰ ਮੌਤ ਆਪ ਫੌਤ ਕਹੀਏ, ਮੌਤ ਆਖੀਏ, ਸਰੀਰ ਛੱਡਣਾ ਸਤਿਕਾਰ ਨਾਲ ਆਪਾਂ ਕਹਿ ਦਿੰਦੇ ਹਾਂ, ਸਰੀਰ ਛੱਡਿਆ ਛੇ ਸੌ ਬੱਤੀ ਉਮਰ ਦੇ ਬੱਤੀ ਚ, ਸਿਰਫ ਬਾਹਠ ਸਾਲ ਦੀ ਸਾਲ ਦੀ ਉਮਰ 'ਚ।
ਚਾਲੀ ਸਾਲ ਦੀ ਉਮਰ 'ਚ ਉਹਨਾਂ ਨੇ ਆ ਕੇ ਜਾਣੀ ਕਿ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਸੀ। ਸੋ ਪ੍ਰਮਾਤਮਾ ਦੇ ਕਿਵੇਂ ਨੇੜੇ ਸੀ ਖੁਦਾ, ਖੁਦਾ ਬੰਦੇ ਕਿੰਨਾ ਕੁ ਵਿਸ਼ਵਾਸ ਸੀ। ਹਰ ਇੱਕ ਸਿਮਰਨ ਕਰਨ ਵਾਲੇ ਨੂੰ ਪਹਿਲਾਂ ਵਿਸ਼ਵਾਸ ਦੀ ਲੋੜ ਹੁੰਦੀ ਹੈ। ਜੇ ਵਿਸ਼ਵਾਸ ਆਏਗਾ ਬੰਦਾ ਤਾਂ ਸਿਮਰਨ ਕਰੇਗਾ, ਬੇ ਬੇਵਿਸ਼ਵਾਸਾ ਬੰਦਾ ਕਦੇ ਸਿਮਰਨ ਨਹੀਂ ਕਰੇਗਾ। ਉਹ ਕਹੇਗਾ ਪਾਣੀ 'ਚ ਮਧਾਣੀ, ਇਹਦਾ ਕੀ ਫਾਇਦਾ, ਇਹਦਾ ਕੀ ਫਾਇਦਾ, ਉਹਦੇ ਸਵਾਲ ਹੁੰਦੇ ਨੇ, ਇਹਦਾ ਕੀ ਫਾਇਦਾ, ਵਾਹਿਗੁਰੂ ਵਾਹਿਗੁਰੂ ਕਰਨ ਨਾਲ ਕੀ ਹੋਵੇਗਾ, ਸਵੇਰੇ ਗੁਰਦੁਆਰੇ ਜਾਣ ਨਾਲ ਕੀ ਹੋਵੇਗਾ, ਨਾਮ ਜਪਣ ਨਾਲ ਕੀ ਹੋਵੇਗਾ। ਗੁਰਬਾਣੀ ਤਾਂ ਇੱਕ ਸਮਝਾਉਂਦੀ ਹੈ ਬੰਦੇ ਨੂੰ, ਹੋਰ ਕੁਝ ਨਹੀਂ ਕਹਿੰਦੇ। ਉਹਨੂੰ ਐ ਨਹੀਂ ਪਤਾ ਜਿਹਨੇ ਲਿਖੀ ਆ ਉਹ ਕੌਣ ਹੈ। ਇਸ ਤਰ੍ਹਾਂ ਕਰਕੇ ਲਿਖਤ ਦੇ ਵਿੱਚ ਸ਼ਕਤੀ ਹੁੰਦੀ ਹੈ। ਜਦੋਂ ਬੰਦੇ ਨੂੰ ਉਹ ਪਿੱਛੋਂ ਲਿਖਤ ਆ ਜਾਂਦੀ ਹੈ ਨਾ, ਸੰਮਣ ਆ ਜਾਂਦੇ ਨੇ ਅਦਾਲਤਾਂ ਦੇ, ਕਚਹਿਰੀਆਂ ਦੇ, ਕਿਵੇਂ ਭੱਜਿਆ ਭੱਜਿਆ ਫਿਰਦਾ, ਉਹ ਵੀ ਲਿਖਤੀ ਹੁੰਦੀ ਹੈ। ਗੁਰਬਾਣੀ ਵੀ ਲਿਖਤ ਹੈ। ਇਸ ਕਰਕੇ ਲਿਖਤ ਸ਼ਕਤੀ ਹੁੰਦੀ ਹੈ। ਸੋ ਪਿਆਰਿਓ, ਜਦੋਂ ਨਾ ਇੱਕ ਵਾਰੀ ਮੁਹੰਮਦ ਹਜ਼ਰਤ ਨਬੀ ਦੇ ਘਰ ਵਿੱਚ ਅੰਨ ਦੀ ਤੋੜ ਆ ਗਈ, ਉਹਨਾਂ ਦਾ ਇੱਕ ਅਸੂਲ ਸੀ ਵੀ ਜਦੋਂ ਪ੍ਰਸ਼ਾਦਾ ਪਾਣੀ ਛਕਣਾ ਤਿਆਰ ਕਰਕੇ ਗਿਆਰਾਂ ਵਿਆਹ ਸੀ ਉਹਨਾਂ ਦੇ। ਚਲੋ ਉਹ ਚਲੋ ਉਹ ਤਾਂ ਉਹਨਾਂ ਦਾ ਆਪਦਾ ਧਰਮ ਹੈ, ਜਿਵੇਂ ਮਰਜ਼ੀ ਆਪਦੇ ਧਰਮ ਨੂੰ ਗਿਆਰਾਂ ਵਿਆਹ ਉਹਨਾਂ ਨੇ ਕਰਾ ਕੇ ਔਲਾਦ ਪੈਦਾ ਕੀਤੀ, ਸੰਤਾਨ ਪੈਦਾ ਕੀਤੀ, ਕਿੰਨੀ ਆਬਾਦੀ ਆ ਉਹਨਾਂ ਦੀ। ਆਪਣਾ ਕੀ ਹੈ, ਇੱਕ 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 ਵਿਆਹ ਹੈ। ਚਲੋ ਮੈਂ ਨਹੀਂ ਕਹਿੰਦਾ ਦੋ ਵਿਆਹ ਕਰਾਓ, ਚਾਰ ਕਰਾਓ ਤਾਂ, ਪਰ ਸੰਤਾਨ ਜਿੰਨੀ ਸਾਡੀ ਗਿਣਤੀ ਘਟਦੀ ਜਾ ਰਹੀ ਹੈ, ਕਿਸੇ ਦੇ ਇੱਕ ਬੱਚਾ, ਕਿਸੇ ਦੇ ਵੱਧ ਤੋਂ ਵੱਧ ਦੋ ਨੇ, ਉਹ ਦੋਵਾਂ ਦੇ ਵਿੱਚੋਂ ਵੀ ਇੱਕ ਦੇ ਵਿੱਚੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ, ਇੱਕ ਵੀ ਨਹੀਂ ਹੁੰਦਾ ਹੈਗਾ। ਸੋ ਆਪਾਂ ਬਹੁਤ ਥੱਲੇ ਜਾ ਰਹੇ ਹਾਂ। ਸੋ ਚਲੋ ਆਪਾਂ ਮੁੱਦੇ ਤੇ ਆਈਏ। ਜਦੋਂ ਉਹ ਪਰਮੇਸ਼ਰ ਦਾ ਭਜਨ ਕਰਦੇ, ਗਿਆਰਾਂ ਵਿਆਹ ਸੀ, ਸਾਰੇ ਬੰਦਗੀ ਕਰਦੇ, ਜਿਹੜੀ ਉਹਨਾਂ ਦੀ ਉੱਮਤ ਖਲਕਤ ਸੀ ਜਿਹੜੀ ਸਾਰੀ ਜੁੜੀ ਹੋਈ ਸੀ, ਪਰ ਉਹ ਕੰਮ ਵੀ ਕਰਦੇ ਸੀ, ਐਸੀ ਗੱਲ ਨਹੀਂ, ਗ੍ਰਹਿਸਤੀ ਜੀਵਨ ਸੀ ਉਹਨਾਂ ਦਾ। ਤੇ ਜਦੋਂ ਉਹਨਾਂ ਦੇ ਘਰ ਤੋੜਾ ਆ ਗਿਆ, ਤੋਟ ਆ ਗਈ, ਤਾਂ ਘਰੇ ਕਹਿਣ ਲੱਗੇ ਆਪਾਂ ਐਡਾ ਬੜਾ ਪਰਿਵਾਰ ਹੈ, ਤੋਟ ਆ ਗਈ ਅੰਨ ਪਾਣੀ ਦੀ। ਕਹਿੰਦੇ ਨਹੀਂ, ਜੀਆਂ ਦੇ ਵਧਣ ਦੇ ਨਾਲ, ਪਰਿਵਾਰ ਵੱਡੇ ਹੋਣ ਦੇ ਨਾਲ ਕਦੇ ਬੰਦਾ ਕੰਗਾਲ ਨਹੀਂ ਹੁੰਦਾ। ਕੰਗਾਲ ਹੁੰਦਾ ਮਾੜੀਆਂ ਬਿਪਤਾ ਕਰਕੇ। ਇੱਕ ਬੰਦਾ ਘਰ ਵਿੱਚ ਫਜ਼ੂਲ ਖਰਚੀ ਕਰਦਾ ਹਜ਼ਾਰ ਰੁਪਏ ਦੀ, ਹਜ਼ਾਰ ਰੁਪਏ ਨਾਲ ਦਸ ਹਜ਼ਾਰ ਰੁਪਏ ਦੇ ਨਾਲ ਸੌ ਬੰਦਾ ਪ੍ਰਸ਼ਾਦਾ ਛਕ ਲੈਂਦਾ ਹੈ। ਇੱਕ ਬੰਦਾ ਹਜੂ ਹਜ਼ਾਰ ਦਾ ਫਜ਼ੂਲ ਖਰਚਾ ਕਰਦਾ ਹੈ। ਫਜ਼ੂਲ ਖਰਚੀ ਮਾੜੀ ਕਿ ਪੰਜਾਹ ਬੰਦੇ ਮੈਂਬਰ ਮਾੜੇ? ਫਜ਼ੂਲ ਖਰਚੀ ਘਰ ਪੱਟਦੀ ਆ। ਅੰਨ ਪਾਣੀ ਕਦੇ ਵੀ ਮਹਾਰਾਜ ਭੁੱਖਾ ਨਹੀਂ ਮਾਰਦਾ ਕਿਸੇ ਨੂੰ। ਜੇ ਕਿਸੇ ਨੂੰ ਵਹਿਮ ਹੋਵੇ ਤਾਂ ਉਹਦਾ ਇਲਾਜ ਕੋਈ ਨਹੀਂ। ਕਹਿਣ ਲੱਗੇ ਮੁਹੰਮਦ ਸਾਹਿਬ ਨੂੰ ਉਹਦੀਆਂ ਬੀਵੀਆਂ ਕਿ ਆਟਾ ਨਹੀਂ ਹੈਗਾ। ਕਹਿੰਦੇ ਨਹੀਂ, ਇਹ ਹੋ ਨਹੀਂ ਸਕਦਾ, ਖਜ਼ਾਨਾ ਕਦੇ ਘਟ ਨਹੀਂ ਸਕਦਾ, ਲੰਗਰ ਭੰਡਾਰਾ ਕਦੇ ਮੁੱਕ ਨਹੀਂ ਸਕਦਾ। ਕਹਿੰਦੇ ਸਾਡੇ 'ਚ ਕਮੀ ਹੈ, ਕੋਈ ਪਰਮੇਸ਼ਰ ਦੀ ਨਾਰਾਜ਼ਗੀ ਹੋਈ ਹੈ ਸਾਨੂੰ, ਖੁਦਾਵੰਦ ਕਰੀਮ ਸਾਡੇ ਤੇ ਨਾਰਾਜ਼ ਨੇ। ਕੀ ਹੋਇਆ? ਜਾ ਕੇ ਬੈਠ ਗਏ ਬਾਹਰਲੇ ਪਾਸੇ ਜਾ ਕੇ, ਜਿਵੇਂ ਪਿੰਡ ਤੋਂ ਬਾਹਰ ਕੋਈ ਬਹਿ ਜੇ, ਵਾਹਿਗੁਰੂ ਵਾਹਿਗੁਰੂ ਕਰਦੇ ਰਹੋ, ਅੱਲਾਹੂ ਅੱਲਾਹ ਜੋ ਜੋ ਉਹਨਾਂ ਦਾ ਮੰਤਰ ਸੀ ਜਪਦੇ ਰਹੇ ਹੋ। ਘੰਟੇ ਬਾਅਦ ਆਏ, ਕਹਿੰਦੇ ਆਇਆ ਕਿਸੇ ਪਾਸਿਓਂ ਲੰਗਰ? ਕਹਿੰਦੇ ਨਾ। ਕਹਿੰਦੇ ਫਿਰ ਭਜਨ ਚ ਘਾਟ ਹੈ, ਬੰਦਗੀ ਚ ਘਾਟ ਹੈ। ਫੇਰ ਚਲੇ ਗਏ, ਘੰਟਾ ਸਿਮਰਨ ਕਰਕੇ ਫੇਰ ਆਏ, ਕਹਿੰਦੇ ਆਇਆ ਲੰਗਰ ਕਿਸੇ ਪਾਸਿਓਂ, ਰਾਸ਼ਨ ਪਾਣੀ? ਕਹਿੰਦੇ ਨਹੀਂ। ਦੋ ਘੰਟੇ ਫੇਰ ਲਾਏ, ਕਹਿੰਦੇ ਆਇਆ? ਕਹਿੰਦੇ ਨਹੀਂ। ਪੰਜਵੀਂ ਵਾਰੀ ਜਦੋਂ ਆਏ ਸਿਮਰਨ ਕਰਕੇ ਸ਼ਾਮ ਹੋ ਗਈ, ਦਿਨ ਦਾ ਛਪਾਂਤ ਹੈ, ਕਹਿੰਦੇ ਆਇਆ? ਕਹਿੰਦੇ ਹੁਣ ਤਾਂ ਰੰਗ ਲੱਗ ਗਿਆ, ਹੁਣ ਤਾਂ ਗੱਡਾ ਭਰ ਕੇ ਆ। ਗੱਡਾ ਹੁੰਦਾ ਸੀ ਪਹਿਲਾਂ, ਗੱਡਾ ਭਰ ਕੇ ਅੰਨ ਦਾ ਆ ਗਿਆ। ਕਹਿੰਦੇ ਕਿਸੇ ਨੇ ਸੁੱਖਣਾ ਸੁੱਖੀ ਸੀ, ਅੱਲਾ ਮੇਰਾ ਇਹ ਕੰਮ ਬਣ ਜੇ, ਮੈਂ ਹਜ਼ਰਤ ਮੁਹੰਮਦ ਦੇ ਸਥਾਨ ਦੇ ਉੱਤੇ ਲੰਗਰ ਦੀ ਸੇਵਾ ਕਰਾਂਗਾ। ਕਹਿੰਦੇ ਸਾਡੀ ਬੰਦਗੀ 'ਚ ਘਾਟ ਹੈ। ਕਹਿੰਦੇ ਮੈਨੂੰ ਬੈਠੇ ਬੈਠੇ ਨੂੰ ਯਾਦ ਆ ਗਿਆ ਸੀ ਉਹ ਬੰਦਾ ਜਿਹੜਾ ਗੱਡਾ ਲੈ ਕੇ ਆਇਆ, ਕਹਿੰਦਾ ਵੀ ਉੱਥੇ ਮੈਂ ਆਪਦਾ ਲੰਗਰ ਦੇਣਾ, ਮੈਂ ਤਾਂ ਭੁੱਲਿਆ ਬੈਠਾ ਸੀ। ਕਹਿੰਦੇ ਇੱਕੋ ਦਮ ਮੇਰੇ ਅੰਦਰ ਖਿਆਲ ਆਇਆ, ਇੱਕੋ ਦਮ, ਕਹਿੰਦੇ ਭੁੱਲਿਆ ਭੁਲਾਇਆ, ਕਹਿੰਦੇ ਕਈ ਸਾਲਾਂ ਤੋਂ। ਉਹ ਕੀ ਕਰਿਆ, ਉਹਦੀ ਬੰਦਗੀ ਨੇ ਜਿਹੜਾ ਪ੍ਰਸ਼ਾਦਾ ਲੈ ਕੇ ਆਇਆ ਸੀ, ਲੰਗਰ ਲੈ ਕੇ ਆਇਆ ਸੀ, ਉਹਦੇ ਅੰਦਰ ਫੁਰਨਾ ਉਠਾਇਆ। ਜੀ ਮੈਂ ਮੈਸੇਜ ਭੇਜਦੇ ਆ ਨਾ, ਆਪਾਂ ਮੈਸੇਜ ਭੇਜਦੇ ਆ WhatsApp ਦੇ ਉੱਤੇ, ਇਸ ਤਰ੍ਹਾਂ ਮੈਸੇਜ ਗਿਆ, ਉਹ ਬੰਦੇ ਦੇ ਅੰਦਰ ਖਿਆਲ ਆਇਆ। ਉਹਦੀ ਬੰਦਗੀ ਦੇ, ਹਜ਼ਰਤ ਮੁਹੰਮਦ ਦੀ ਬੰਦਗੀ ਦੇ ਕਾਰਨ ਪਰਮੇਸ਼ਰ ਨੇ ਉਹਦੇ ਅੰਦਰ ਕੋਹਾਂ ਦੂਰ ਬੈਠੇ ਅੰਦਰ ਮੈਸੇਜ ਭੇਜਿਆ, ਉਹ ਯਾਦ ਕਰਾਈ। ਇਹ ਵਿਧੀ ਬਣਾਉਂਦਾ ਮਹਾਰਾਜ ਸੱਚੇ ਪਾਤਸ਼ਾਹ, ਉਹਦੇ ਵਿੱਚ ਦੀ ਵਸ ਕੇ ਵਾਹਿਗੁਰੂ ਨੇ ਫਿਰ ਉਹਦਾ ਕਾਰਜ ਸਵਾਰਿਆ। ਪਿਆਰਿਓ, ਜਦੋਂ ਬੰਦੇ ਨੂੰ ਕੋਈ ਤੋਟ ਆਉਂਦੀ ਹੈ, ਭਜਨ ਵਧਾ ਦਿਓ। ਜਦੋਂ ਕੋਈ ਵਿਘਨ ਲੱਗਦਾ ਹੈ, ਭਜਨ ਵਧਾ ਦਿਓ, ਭਜਨ ਵਧਾ ਦਿਓ, ਬੰਦਗੀ ਕਰੋ, ਬੰਦਗੀ ਕਰੋ। ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਫਰੀਦ ਸਾਹਿਬ ਕਹਿੰਦੇ ਨੇ ਮੈਨੂੰ ਬੰਦਗੀ ਬਖਸ਼ੋ ਮਹਾਰਾਜ, ਮੈਨੂੰ ਬੰਦਗੀ ਬਖਸ਼ੋ, ਮੈਂ ਅੱਲਾਹੂ ਅੱਲਾਹੂ ਕਰਾਂ, ਮੈਂ ਵਾਹਿਗੁਰੂ ਵਾਹਿਗੁਰੂ ਕਰਾਂ। ਇਸ ਕਰਕੇ ਅਡੋਲ ਰਹੋ। ਜੇ ਡੋਲਦਾ ਤਾਂ ਇਹ ਸ਼ਬਦ ਪੜੋ, ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮਹਾਰਾਜ ਸਿਰ ਤੇ ਹੱਥ ਰੱਖ ਕੇ ਡੋਲਣ ਤੋਂ ਮੈਨੂੰ ਰੱਖੋ। ਕੋਈ ਅੰਨ ਦੀ, ਧਨ ਦੀ, ਕਿਸੇ ਚੀਜ਼ ਦੀ ਤੋਟ ਨਹੀਂ ਆਵੇਗੀ। ਨਹੀਂ, ਧਨ ਬਹੁਤਿਆਂ ਦੇ ਹੁੰਦਾ ਹੈ, ਪਰ ਸੁੱਖ ਤੇ ਤੰਦਰੁਸਤੀ ਕਿਸੇ ਕੋਲੇ ਨਹੀਂ ਹੈਗੀ। ਬਹੁਤੇ ਲੋਕ ਨੇ ਜਿਹੜੇ ਬਹੁਤ ਪੈਸਾ ਹੈ, ਬਹੁਤ ਪੈਸਾ ਹੈ, ਪਰ ਜਿੰਨੇ ਨੇ ਸਾਰੇ ਬਿਮਾਰ ਨੇ। ਫਿਰ ਪੈਸੇ ਦਾ ਕੀ ਕਰੀਏ? ਕਈ ਲੋਕ ਗਰੀਬ ਨੇ ਪਰ ਸਰੀਰ ਐਂ ਚੱਲਦੇ ਨੇ ਆਤਿਸ਼ਬਾਜ਼ੀਆਂ ਵਾਂਗੂ, ਕੋਈ ਰੋਗ ਨਹੀਂ, ਭੱਜੇ ਭੱਜੇ ਫਿਰਦੇ ਨੇ। ਉਹਨਾਂ ਨੂੰ ਦੇਖ ਕੇ ਅਮੀਰ ਲੋਕ ਕੀ ਕਹਿੰਦੇ ਨੇ? ਕਹਿੰਦੇ ਆਹ ਸਾਈਕਲ ਵਾਲਾ ਵਧੀਆ ਯਾਰ, ਜਿਹੜਾ ਸਾਈਕਲ ਤੇ ਜਾਂਦਾ ਹੈ ਵਧੀਆ ਹੈ, ਇਹ ਟੁੱਟੇ ਜਿਹੇ ਟਰੈਕਟਰ ਤੇ ਆਪਾਂ ਗਾਣੇ ਲਾਈ ਜਾਂਦਾ, ਗਾਣੇ ਕਹਿੰਦੇ ਸਮਝ ਵੀ ਨਹੀਂ ਆਉਂਦੀ ਪਰ ਖੁਸ਼ੀ ਵਿੱਚ ਹੈ। ਕੀ ਮਤਲਬ ਕਹਿਣ ਦਾ? ਪੈਸੇ ਨਾਲ ਸੁੱਖ ਨਹੀਂ, ਸੁੱਖ ਹੈ ਪਰਮੇਸ਼ਰ ਦੀ ਮਿਹਰ ਦੇ ਨਾਲ। ਉਸ ਦੇ ਅੱਗੇ ਪੱਲਾ ਅੱਡ ਕਰ, ਸੱਚੇ ਪਾਤਸ਼ਾਹ ਮੈਂ ਤੇਰਾ ਬੰਦਾ ਮਹਾਰਾਜ। ਬੰਦੇ ਵਾਸਤੇ ਬੰਦੇ ਵਾਸਤੇ ਬੰਦਗੀ ਸਭ ਤੋਂ ਵੱਡੀ ਗੱਲ ਹੈ। ਬੰਦਾ ਹੋਵੇ ਸੋ ਬੰਦਗੀ ਕਹੇ, ਬੰਦਾ ਉਹੀ ਜਿਹੜਾ ਬੰਦਗੀ ਕਰੇ। ਨਹੀਂ ਮਹਾਰਾਜ ਨਾ ਬੰਦੇ ਦਾ ਹੰਕਾਰ ਭੰਨਣ ਵਾਸਤੇ ਕੀ ਬਚਨ ਕਰਦੇ ਨੇ? ਜੇ ਜਰਵਾਣਾ ਪਰਹਰੈ ਜਸ ਜਰ ਵੇਸ ਕਰੇਂਦੀ ਆਈ ਹੈ, ਕਿ ਬੰਦਿਆ ਜੇ ਤੂੰ ਆਪਦੇ ਆਪ ਨੂੰ ਬਹੁਤ ਧਨਾਢ ਸਮਝਦਾ ਹੈ, ਬਹੁਤ ਵੱਡਾ ਸਮਝਦਾ ਹੈ ਵੀ ਮੈਂ ਪਤਾ ਨਹੀਂ ਕੀ ਆ, ਵੀ ਮੈਂ ਗੱਭਰੂ ਆ, ਮੈਂ ਜਵਾਨ ਆ, ਮੈਂ ਜੋਰਾਵਰ ਆ, ਮੈਂ ਬਹੁਤ ਕੁਛ ਆ, ਮਹਾਰਾਜ ਕਹਿੰਦੇ ਲੈ ਬੁਢਾਪੇ ਨੂੰ ਰੋਕ ਕੇ ਦਿਖਾ ਦੇ। ਜੇ ਜਰਵਾਣਾ ਪਰਹਰੈ ਜਰ ਵੇਸ ਕਰੇਂਦੀ ਆਈ ਹੈ, ਕਹਿੰਦੇ ਜੇ ਤੂੰ ਬਹੁਤਾ ਜਰਵਾਣਾ ਹੈ ਨਾ ਵੀ ਮੈਂ ਮੇਰੇ ਵਿੱਚ ਐ ਤਾਕਤ ਹੈ, ਮੈਂ ਕਰ ਦੇਣਾ, ਵਾਹ ਕਰ ਦਿੰਦਾ, ਲੋਕਾਂ ਤੇ ਮੇਰਾ ਜ਼ੋਰ ਚੱਲਦਾ, ਜਰਵਾਣਾ ਮੈਂ ਜ਼ੋਰ ਵਾਲਾ, ਥਾਣੀਆਂ ਕਚਹਿਰੀ 'ਚ ਵੀ ਚੱਲਦੀ ਹੈ ਮੇਰੀ, ਅਦਾਲਤਾਂ 'ਚ ਵੀ ਮੇਰੀ ਚੱਲਦੀ ਹੈ। ਕਹਿੰਦਾ ਤੇਰਾ ਹੰਕਾਰ ਤਾਂ ਵੱਡਾ ਜਾਣੀ ਹੈ ਜੇ ਤੂੰ ਬੁਢਾਪੇ ਨੂੰ ਰੋਕ ਸਕੇ। ਹੈ ਕੋਈ ਕੋਈ ਵੀ ਸਾਇੰਸ ਬੁਢਾਪੇ ਨੂੰ ਨਹੀਂ ਰੋਕ ਸਕਦੀ, ਕੋਈ ਵੀ ਚੀਜ਼ ਨਹੀਂ ਰੋਕ ਸਕਦੀ, ਕਿਸ ਕੋਈ ਵੀ ਹੀਲਾ ਨਹੀਂ। ਮਹਾਰਾਜ ਕਹਿੰਦੇ ਖਤਮ ਹੋਣਾ ਹੀ ਹੋਣਾ ਹੈ। ਇਹਦਾ ਮਾਲਕ ਇੱਕੋ ਹੀ ਹੈ ਵਾਹਿਗੁਰੂ, ਉਹਦਾ ਨਾਮ ਜਪੋ, ਉਹ ਤੋਂ ਮਨ ਚੰਦੇ ਫਲ ਪ੍ਰਾਪਤ ਕਰੋ, ਸਾਰੀ ਇੱਛਾ ਪ੍ਰਾਪਤ ਕਰੋ, ਅਡੋਲ ਰਹੋ। ਜਦੋਂ ਡੋਲਣ ਤੇ ਆਉਂਦਾ ਫਿਰ ਬੇਨਤੀ ਕਰੋ। ਜਦੋਂ ਤੁਸੀਂ ਡੋਲੇ ਹੋਏ ਹੋ ਪਾਠ ਨਾ ਕਰੋ, ਉਦੋਂ ਅਰਦਾਸਾਂ ਕਰੋ, ਘੱਟੋ ਘੱਟ ਦਸ ਪੰਦਰਾਂ ਅਰਦਾਸਾਂ ਕਰੋ, ਤੁਹਾਡਾ ਮਨ ਟਿਕ ਜਾਊਗਾ। ਫਿਰ ਉਤੋਂ ਮੈਸੇਜ ਆਊਗਾ, ਤੁਹਾਡੇ ਅੰਦਰ ਆਊਗਾ ਮੈਸੇਜ, ਕੋਈ ਇਸ ਤਰ੍ਹਾਂ ਦਾ ਫੁਰਨ ਆਊਗਾ ਜਿਹੜਾ ਤੁਹਾਡੀ ਸੁਰਤ ਨੂੰ ਉੱਤੇ ਲੈ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।